ਸੰਗਰੂਰ ਜਾਣ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਨੇ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ Dr. Dharamveer Gandhi ਨਾਲ ਖਾਸ ਮੁਲਾਕਾਤ ਕੀਤੀ। ਇਸ ਮੌਕੇ ਕਾਂਗਰਸ ਦੇ ਤਮਾਮ ਵਰਕਰ ਵੀ ਮੌਜੂਦ ਦਿਖਾਈ ਦਿੱਤੇ, ਜਿੱਥੇ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਦਾ ਸਵਾਗਤ ਕੀਤਾ। ਇਸ ਮੌਕੇ ਗੱਲਬਾਤ ਦੌਰਾਨ ਸੁਖਪਾਲ ਸਿੰਘ ਖਹਿਰਾ ਨੇ Dr. Dharamveer Gandhi ਦੀਆਂ ਦੱਬ ਕੇ ਤਾਰੀਫਾਂ ਕੀਤੀਆਂ ਤਾਂ ਉਹਨਾਂ ਕਿਹਾ ਕਿ ਜਦੋਂ ਪੰਜਾਬ ਨੂੰ Dr. Dharamveer Gandhi ਮਿਲ ਗਏ, ਉਸ ਦਿਨ ਪੰਜਾਬ ਦੀ ਆਵਾਜ਼ ਕੋਈ ਨਹੀਂ ਦਬਾ ਸਕਦਾ। ਉਹਨਾਂ ਕਿਹਾ ਕਿ ਭਾਵੇਂ ਸਾਡੀ ਮੈਜੋਰਿਟੀ ਥੋੜ੍ਹੀ ਹੈ, ਲੇਕਿਨ ਸਾਰੇ ਪੰਜਾਬ ਦੀ ਗੱਲ ਕਰਨ ਵਾਲੇ ਹੋਣਗੇ ਅਤੇ ਨਾਲ ਹੀ ਉਹਨਾਂ ਨੇ ਵਿਰੋਧੀਆਂ ਨੂੰ ਜੰਮ ਕੇ ਵਰੇ ਅਤੇ ਕਿਹਾ ਕਿ ਜਿਹੜੇ ਸੁੱਚੇ ਮੂੰਹ ਭੱਤੇ ਲੈ ਕੇ ਮੁੜ ਆਉਂਦੇ ਨੇ, ਉਹ ਪੰਜਾਬ ਦੀ ਗੱਲ ਕਿੱਥੋਂ ਕਰਨਗੇ। ਪੰਜਾਬ ਦਾ ਜਿਹੜਾ ਇਤਿਹਾਸ ਹੈ, ਵਿਤਕਰੇ ਦਾ ਹੈ। ਸਾਡਾ ਪਾਣੀ ਖੁੱਸ ਗਿਆ ਹੈ, ਸਾਡੀ ਰਾਜਧਾਨੀ ਖੁੱਸ ਗਈ ਹੈ, ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ ਨੇ, ਸਾਡੇ ਨਾਲ ਬਹੁਤ ਹੀ ਧੱਕਾ ਹੋਇਆ ਹੈ। ਹੁਣ ਅਸੀਂ ਹੋਰ ਨਹੀਂ ਸਹਿਣਾ, ਸਾਡਾ ਪੰਜਾਬ ਸਾਥ ਦੇਵੇ।
ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ Dr. Dharamveer Gandhi ਜੀ ਦਾ ਔਰ ਸਾਡੇ ਸਤਿਕਾਰਯੋਗ ਜੋਗਿੰਦਰ ਸਿੰਘ ਜੀ ਕਾਕੜਾ ਸਾਹਿਬ, ਜਿਨ੍ਹਾਂ ਨੇ ਇੱਥੇ ਬਹੁਤ ਅ, ਅੱਧੇ ਘੰਟੇ ਦੇ ਨੋਟਿਸ ਤੇ ਅ, ਦੇਵੀਗੜ੍ਹ ਦੇ ਇਸ ਚੌਂਕ ਵਿੱਚ ਕਾਂਗਰਸ ਦੇ ਸਤਿਕਾਰਯੋਗ ਵਰਕਰਾਂ ਨੂੰ ਇਕੱਤਰ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਸਾਹਿਬ ਸਾਡੇ ਬਹੁਤ ਹੋਣਹਾਰ ਕਾਬਲ ਪਾਰਲੀਮੈਂਟੇਰੀਅਨ ਰਹਿ ਚੁੱਕੇ ਨੇ। ਇਹਨਾਂ ਨੇ ਆਪਣਾ ਜਿਹੜਾ ਅਚੀਵਮੈਂਟਸ ਆ, ਉਹ ਐਜ਼ ਮੈਂਬਰ ਆਫ ਪਾਰਲੀਮੈਂਟ ਉਹ ਸਾਰੀ ਦੁਨੀਆ ਤੇ ਜੱਗ ਜ਼ਾਹਰ ਹੈ। ਮੈਂ ਤਾਂ ਇੱਥੋਂ ਤੱਕ ਕਹੂੰਗਾ, ਅੱਜ ਪੰਜਾਬ ਨੂੰ ਤੇਰਾਂ ਡਾਕਟਰ ਗਾਂਧੀ ਚਾਹੀਦੇ ਨੇ, ਤੇਰਾਂ। ਜਿੱਦਣ ਪੰਜਾਬ ਨੂੰ ਤੇਰਾਂ ਡਾਕਟਰ ਗਾਂਧੀ ਮਿਲ ਗਏ, ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ। ਭਾਵੇਂ ਅਸੀਂ ਉਸ ਪੰਜ ਸੌ ਪੰਤਾਲੀ ਦੀ ਵੱਡੀ ਮੈਜੋਰਿਟੀ ਥੋੜ੍ਹੇ ਆ, ਪਰ ਗੱਲਕਾਰ ਹੋਣਗੇ ਸਾਰੇ। ਜਿਹੜੇ ਸੁੱਚੇ ਮੂੰਹ ਮੁੜ ਆਉਂਦੇ ਨੇ, ਕੇਵਲ ਉੱਥੇ ਭੱਤੇ ਲੈ ਕੇ ਆ ਜਾਂਦੇ ਨੇ, ਉਹਨਾਂ ਨੇ ਪੰਜਾਬ ਦੀ ਕਦੀ ਗੱਲ ਨਹੀਂ ਕੀਤੀ। ਪੰਜਾਬ ਦੀ ਅ, ਅ, ਜਿਹੜੀ ਵਿਤਕਰੇ ਦਾ ਇਤਿਹਾਸ ਹੈ, ਉਹ ਇੰਡੀਪੈਂਡੈਂਸ ਤੋਂ ਚੱਲ ਪਿਆ। ਸਾਡੇ ਪਾਣੀ ਖੁੱਸ ਗਏ, ਸਾਡੀ ਰਾਜਧਾਨੀ ਖੁੱਸ ਗਈ, ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ, ਸਾਡੇ ਨਾਲ ਬਹੁਤ ਅਨਿਆਏ ਹੋਇਆ, ਸਾਡੇ ਨਾਲ ਭਾਸ਼ਾ ਨੂੰ ਲੈ ਕੇ ਅਨਿਆਏ ਅਨਿਆਏ ਹੋਇਆ, ਸਾਡੇ ਨਾਲ ਹਰ ਕਿਸਮ ਦਾ ਅ, ਕੇਂਦਰ ਦੀ ਸਰਕਾਰਾਂ ਨੇ ਦਰਜਾ ਬਦਰਜਾ ਡਿਸਕ੍ਰਿਮੀਨੇਸ਼ਨ ਕੀਤੀ ਹੈ। ਇਸ ਕਰਕੇ ਪਾਰਲੀਮੈਂਟ ਵਿੱਚ ਉਹ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਕਾਬਲ ਤੇ ਲਾਇਕ, ਔਰ ਘੱਟੋ ਘੱਟ ਜੇ ਉਹ ਪੜ੍ਹੇ ਲਿਖੇ ਨਾ ਵੀ ਹੋਣ ਕੋਈ ਗੱਲ ਨਹੀਂ ਗੀ, ਲੇਕਿਨ ਹੋਣ ਇਮਾਨਦਾਰ ਆਪਣੇ ਪੰਜਾਬ ਦੇ ਪ੍ਰਤੀ। ਸੋ ਇਸ ਕਰਕੇ ਡਾਕਟਰ ਸਾਹਿਬ ਦੀ ਮੈਂ ਅਪੀਲ ਕਰੂੰਗਾ ਪਟਿਆਲਾ ਨਿਵਾਸੀਆਂ ਨੂੰ ਕਿ ਮੈਂ ਇਹਨਾਂ ਨੂੰ ਅ, ਬਹੁਤ ਡੂੰਘਾਈ ਦੇ ਨਾਲ ਇਹਨਾਂ ਨਾਲ ਵਿਚਰਿਆ ਵਾਂ। ਇਹ ਬਹੁਤ ਨੇਕ ਨੀਅਤ, ਇਨਸਾਫ ਪਸੰਦ ਔਰ ਬਹੁਤ ਬੁੱਧੀਜੀਵੀ, ਬਹੁਤ ਰਿਸਰਚ ਕਰਕੇ ਗੱਲ ਕਰਨ ਵਾਲੇ ਆ। ਇਹਨਾਂ ਦੀ ਗੱਲ ਦਾ ਕੋਈ ਤੋੜ ਨਹੀਂ ਆ। ਮਿਸਾਲ ਦੇ ਤੌਰ ਤੇ ਇਹਨਾਂ ਨੇ ਐਨਡੀਪੀਐਸ ਐਕਟ ਦੇ ਵਿੱਚ ਇੱਕ ਅਮੈਂਡਮੈਂਟ ਜਿਹੜੀ ਪ੍ਰਪੋਜ਼ ਕੀਤੀ ਪਾਰਲੀਮੈਂਟ ਵਿੱਚ, ਉਹਦੇ 'ਚ ਬੜੀ ਦਲੀਲ ਹੈ ਕਿ ਜਿਹੜੇ ਕੈਮੀਕਲ ਨਸ਼ੇ ਨੇ ਪੰਜਾਬ 'ਚ, ਜਿਹੜੇ ਮੈਡੀਕਲ ਨਸ਼ੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਸਿੰਥੈਟਿਕ ਡਰੱਗਸ ਨੇ, they are killing people. ਮਰ ਰਹੇ ਨੇ ਲੋਕੀ ਸਰਿੰਜਾਂ ਲਾ ਲਾ ਕੇ ਨਾੜਿਆਂ ਨਾੜੀਆਂ ਵਿੱਚ। ਇੱਥੋਂ ਤੱਕ ਮੋਬਾਈਲ ਦੇ ਬੱਚੇ, ਨੌਜਵਾਨ, ਇਹ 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 ਇੰਨੇ ਵਾਇਲੈਂਟ ਨਸ਼ੇ ਨੇ, ਇਹ ਕਈ ਵਾਰ ਆਪਣੇ ਨੌਜਵਾਨਾਂ ਨੇ ਦੇਖਿਆ ਤੁਸੀਂ ਆਪਣੇ ਮਾਂ ਪਿਓ ਮਾਰ ਦਿੱਤੇ ਨੇ, ਕਤਲ ਕਰਤੇ। ਸੋ ਜਿਹੜੀ ਗੱਲ ਕਰਦੇ ਸੀ ਕਿ ਜਿਹੜੇ ਆਰਗੈਨਿਕ ਪੁਰਾਣਾ ਕੀ ਸੀ ਪੰਜਾਬ ਦਾ, ਜਿਹੜੀ ਇਹਨਾਂ ਨੇ ਗੱਲ ਕੀਤੀ ਅਫੀਮ ਦੀ ਜਾਂ ਭੁੱਕੀ ਦੀ ਖੇਤੀ ਦੀ, ਕਈ ਵਾਰ ਉਸ ਨੂੰ ਲੋਕ ਗਲਤ ਤਰੀਕੇ ਨਾਲ ਲੈਂਦੇ ਨੇ, ਪਰ ਬੜਾ ਲੈਜੀਟੀਮੇਟ। ਉਹ ਇੱਕ ਛੋਟੀ ਜਿਹੀ ਗੱਲ ਹੈ, ਦੈਟਸ ਇੱਕ ਇਹਨਾਂ ਦਾ ਇੱਕ ਸੀਗਾ। ਲੇਕਿਨ ਉਸ ਤੋਂ ਬਾਅਦ, ਉਸ ਤੋਂ ਇਲਾਵਾ ਜੋ ਇਹਨਾਂ ਨੇ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਜਿਹੜਾ ਐਮਪੀ ਲੈਡ ਨੂੰ ਬਹੁਤ ਅੱਛੇ ਤਰੀਕੇ ਨਾਲ ਵਰਤਿਆ, ਕਮਿਊਨਿਟੀ ਹਾਲਸ ਬਣਾਏ ਗਰੀਬਾਂ ਦੇ ਵਾਸਤੇ, ਬਹੁਤ ਸਾਰੇ ਐਂਬੂਲੈਂਸਸ, ਬਹੁਤ ਸਾਰੇ ਸੋਸ਼ਲ ਵਰਕਸ ਕੀਤੇ ਜਿਹੜੇ ਨਾਰਮਲ ਕੋਰਸ ਵਿੱਚ ਐਮਪੀ ਗਲੀਆਂ ਨਾਲੀਆਂ ਤੇ ਫਸੇ ਹੋਏ ਨੇ। ਸੋ ਇਦਾਂ ਦੇ ਐਮਪੀ ਚਾਹੀਦੇ ਨੇ। ਦੂਜੀ ਗੱਲ ਇਹਨਾਂ ਦੀ, ਮੈਂ ਦੋ ਗੱਲਾਂ ਤੁਹਾਨੂੰ ਹੋਰ ਕੋਟ ਕਰਨੀਆਂ, ਉਹ ਮੈਨੂੰ ਬੜੀਆਂ ਯਾਦ ਰਹਿੰਦੀਆਂ ਨੇ। ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਚੱਲਦੀ ਸੀ, ਜਿਹੜੀ ਕਹਿੰਦੇ ਜੀ ਹਨੇਰੀ ਵਗ ਰਹੀ ਸੀ ਬਦਲਾਵ ਦੀ, ਇਹਨਾਂ ਨੇ ਉਦੋਂ ਉਦੋਂ ਵੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ, ਇਹ ਛੋਟਾ ਮੋਦੀ ਵਾ, ਔਰ ਹੋ ਗਿਆ ਸਾਬਤ। ਦੋ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਵਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ, ਤੁਹਾਡੇ ਤੇ ਬੀਜੇਪੀ 'ਚ ਫਰਕ ਦੱਸੋ ਮੈਨੂੰ। ਦੋ ਗੱਲਾਂ ਦਾ ਫਰਕ ਪੁੱਛਣਾ ਮੈਂ ਉਹਨਾਂ ਨੂੰ। ਤੁਸੀਂ ਕਹਿੰਦੇ ਕਿ ਤੁਹਾਨੂੰ ਈਡੀ ਤੇ ਸੀਬੀਆਈ, ਬੀਜੇਪੀ ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਚ ਫਸਾ ਰਹੀ। ਇੱਕ ਮਿੰਟ ਵਾਸਤੇ ਮੰਨ ਲੈਂਦੇ ਕਿ ਵੈਸੇ ਝੂਠੇ ਕੇਸ ਹੈ ਨਹੀਂ ਕਿ ਬਹੁਤ ਵੱਡਾ ਸ਼ਰਾਬ ਘੁਟਾਲਾ, ਤਾਂ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ। ਤੁਸੀਂ ਇਹ ਦੱਸੋ, ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰ ਰਹੇ? ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੱਤਾ, ਕਿੰਨੇ ਝੂਠੇ ਪਰਚੇ ਦਰਜ ਕੀਤੇ? ਤੁਹਾਡੇ ਸਾਹਮਣੇ ਮੈਂ ਖੜਾ, ਮੇਰੇ ਤੇ ਨੌਂ ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ, ਜਦੋਂ ਜ਼ਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ। ਤੁਸੀਂ ਕਿੰਨੇ ਐਕਟਿਵਿਸਟਾਂ ਨੂੰ ਚੱਕਿਆ ਪੁਲਿਸ ਨੇ? ਮਾੜਾ ਜਿਹਾ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ ਲਵਲੀ ਯੂਨੀਵਰਸਿਟੀ ਦੇ ਖਿਲਾਫ, ਉਹਨੂੰ ਜੰਮੂ ਤੱਕ ਲੈ ਕੇ ਪੁਲਿਸ ਲੈਣ ਜਾਂਦੀ ਹੈ। ਕੋਈ ਬੱਗਾ ਸੀ ਬੀਜੇਪੀ ਦਾ, ਉਹਨੇ ਕੇਜਰੀਵਾਲ ਦੇ ਖਿਲਾਫ ਕੋਈ ਫੇਸਬੁੱਕ ਤੇ ਲਿਖਤਾ, ਉਹਨੂੰ ਦਿੱਲੀ ਭੱਜ ਗਈ ਪੁਲਿਸ ਨਾਲ। Is the Punjab Police meant for that? So B J P ਦਾ ਤੇ ਜਿਹੜਾ ਬੋਕਰ ਆ, ਪੁਲਿਸ ਦਾ ਮਿਸਯੂਜ਼ ਨੂੰ ਲੈ ਕੇ ਕੋਈ ਫਰਕ ਨਹੀਂ। ਦੂਸਰਾ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਹੈਗਾ ਕੇਜਰੀਵਾਲ ਹੈ, ਇਹ ਛੋਟਾ ਮੋਦੀ ਆ ਦੇਸ਼ ਦੇ ਵਿੱਚ, ਔਰ ਉਹੀ ਗੱਲ ਸਾਬਤ ਹੋ ਰਹੀ ਆ। ਜਿਹੜਾ ਮੀਡੀਆ ਦੀ ਗੱਲ ਕਰੋ, ਤੁਸੀਂ ਸੁਣੋ, ਇਹ ਉੱਥੇ ਅਕਸਰ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾਤਾ। ਚਲੋ ਮੰਨੋ, ਔਰ ਸਾਰੇ ਜਾਣਦੇ ਕਿ ਮੇਨ ਸਟ੍ਰੀਮ ਮੀਡੀਆ ਨੂੰ ਬੀਜੇਪੀ ਨੇ ਨੈਸ਼ਨਲ ਲੈਵਲ ਤੇ ਹਾਈਜੈਕ ਕੀਤਾ, ਕੀ ਪੰਜਾਬ ਦੇ ਵਿੱਚ ਨਹੀਂ ਕੀਤਾ? ਜਿੰਨਾ ਮੇਨ ਸਟ੍ਰੀਮ ਮੀਡੀਆ, ਕਦੀ ਡਾਕਟਰ ਗਾਂਧੀ ਖਹਿਰਾ ਦੇਖੋਗੇ ਤੁਸੀਂ ਉਹਦੇ ਤੇ? ਇਹ ਤਾਂ ਆਰਗੈਨਿਕ ਮੀਡੀਆ ਜਿਹੜਾ ਚੱਕ ਰਿਹਾ ਸਾਨੂੰ, ਇਹਨਾਂ ਨੇ ਸਾਰੇ ਮੀਡੀਆ ਨੂੰ ਜਾਂ ਪੈਸੇ ਨਾਲ ਖਰੀਦ ਲਿਆ, ਜਾਂ ਉਹਦੀਆਂ ਬਾਹਾਂ ਮਰੋੜ ਕੇ ਉਹਦੇ ਤੇ ਪਰਚੇ ਦਰਜ ਕਰਕੇ ਉਹਨੂੰ ਬੰਦ ਕਰਾ ਦਿੱਤਾ, ਜਾਂ ਇਹਨਾਂ ਨੇ ਉਸ ਨੂੰ ਜਿਹੜਾ ਇੰਨਾ ਹਰਾਸ ਕੀਤਾ ਜਦ ਤੱਕ ਉਹ ਇਹਨਾਂ ਦੀ ਖਬਰਾਂ ਨਹੀਂ ਦਿਖਾਉਂਦਾ। ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਕਤਲਾਂ, ਨਸ਼ੇ ਦੀਆਂ ਮੌਤਾਂ ਬਾਰੇ ਕੋਈ ਨਹੀਂ ਦਿਖਾ ਰਿਹਾ। ਕਿਸਾਨ ਉਗਰਾਹਾਂ ਹੁਣੀ ਜਾਂ ਡੱਲੇਵਾਲ ਜਾਂ ਹੋਰ ਜਿਹੜੇ ਗਰੁੱਪ ਨੇ, ਰੁਲਦੂ ਮਾਨਸਾ ਜਾਂ ਹੋਰ ਜਿਹੜੇ ਬੈਠੇ, ਹਜ਼ਾਰਾਂ ਦਾ ਇਕੱਠ ਕਰਦੇ, ਮੇਨ ਸਟ੍ਰੀਮ ਮੀਡੀਆ ਦੇ ਅਖਬਾਰਾਂ ਨੇ ਕਦੀ ਦਿਖਾਇਆ ਨਹੀਂਗਾ। ਸੋ ਮੀਡੀਆ ਮੈਨੇਜਮੈਂਟ ਨੂੰ ਤੇ ਪੁਲਿਸ ਦੇ ਦੁਰਉਪਯੋਗ ਨੂੰ ਲੈ ਕੇ ਬੀਜੇਪੀ ਔਰ ਆਮ ਆਦਮੀ ਪਾਰਟੀ ਇੱਕ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਹੋਰ ਬਹੁਤ ਗੱਲਾਂ ਨੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ।
ਸੰਗਰੂਰ ਦੀ ਸੀਟ ਨੂੰ ਕਿੱਦਾਂ ਦੇਖਦੇ ਹੋ ਫਿਰ?
ਸੰਗਰੂਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਅੱਛਾ ਰਿਸਪੌਂਸ ਹੈ। ਉੱਥੇ ਪਾਰਟੀਬਾਜ਼ੀ ਤੋਂ ਉੱਤੇ ਲੋਕ ਉੱਠ ਕੇ ਮੇਰੇ ਨਾਲ ਸੰਪਰਕ 'ਚ ਨੇ। ਸਭ ਤੋਂ ਜ਼ਿਆਦਾ ਸੰਪਰਕ ਜਿਹੜੇ ਬਿਲਕੁਲ ਇਮਾਨਦਾਰ, ਜਜ਼ਬਾਤੀ, ਜਿਨ੍ਹਾਂ ਨੇ ਝਾੜੂ ਦਾ ਲੜ ਫੜਿਆ ਸੀਗਾ। ਜਿਹੜੀ ਡਾਕਟਰ ਸਾਹਿਬ ਨੇ ਕਿਹਾ ਨਾ ਕਿ ਜਿਹੜਾ ਝਾੜੂ ਦਾ ਇਨੀਸ਼ੀਏਟ ਹੋਇਆ ਸੀ ਬਾ ਅੰਨਾ ਹਜ਼ਾਰੇ ਮੂਵਮੈਂਟ ਦਾ, ਉਹ ਇੱਕ ਲੋਕੀ ਜੈਨੂਅਨ ਚੇਂਜ ਚਾਹੁੰਦੇ ਸੀ ਪੋਲਿਟਿਕਸ ਵਿੱਚ, ਇਹ ਉਹਦੇ ਨਾਮ ਤੇ ਲੋਕਾਂ ਨੇ ਵੋਟ ਪਾਈ ਹੈ। ਪਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉਸ ਚੇਂਜ ਦਾ ਗਰਭਪਾਤ ਕੀਤਾ। ਇਹ ਵੀ ਡਾਕਟਰ ਸਾਹਿਬ ਦੇ ਲਫ਼ਜ਼ ਨੇ, ਗਰਭਪਾਤ ਕੀਤਾ, ਲੋਕਾਂ ਦਾ ਵਿਸ਼ਵਾਸ ਤੋੜਿਆ ਵਾ। ਇਸ ਕਰਕੇ ਸੰਗਰੂਰ ਵਿੱਚ ਸਭ ਤੋਂ ਜ਼ਿਆਦਾ ਡਿਜੈਕਸ਼ਨ ਹੈ। ਜਿੰਨਾ ਝਾੜੂ ਦਾ ਅਸਲ ਅੱਛਾ ਵਲੰਟੀਅਰ, ਜਿਹੜੇ ਜਜ਼ਬਾਤੀ ਬੰਦੇ ਜੁੜੇ ਸੀਗੇ, ਉਹ ਸਾਡੇ ਨਾਲ ਨੇ। ਸ਼੍ਰੋਮਣੀ ਅਕਾਲੀ ਦਲ ਚੋਂ ਮੈਨੂੰ ਬਹੁਤ ਸਪੋਰਟ ਮਿਲਦੀ, ਆਫ ਕੋਰਸ ਕਾਂਗਰਸ ਦਾ ਕੇਡਰ ਪੱਬਾਂ ਭਾਰ ਹੋ ਕੇ। ਹੁਣ ਮੈਂ ਜਾ ਰਿਹਾ ਸਿੱਧਾ ਵਿਜੇਂਦਰ ਸਿੰਗਲੇ, ਜਿਹੜੇ ਕਿ ਸਾਡੇ ਫਾਰਮਰ ਮਿਨਿਸਟਰ ਨੇ, ਕੱਲ ਗੋਲਡੀ ਦਲਬੀਰ ਦੇ ਘਰੇ ਇਕੱਠ ਕੀਤਾ ਸੀ, ਜਿਹੜਾ ਕੱਲ ਆ ਰਿਹਾ ਬਰਨਾਲੇ, ਸਾਡੇ ਪ੍ਰੈਜ਼ੀਡੈਂਟ ਨੇ ਕਾਲਾ ਕੁਲਦੀਪ ਢਿੱਲੋਂ ਜੀ ਬਰਨਾਲੇ ਜ਼ਿਲ੍ਹੇ ਦੇ, ਉਸ ਤੋਂ ਅਗਲੇ ਦਿਨ ਬੀਬੀ ਰਜਿੰਦਰ ਕੌਰ ਭੱਠਲ ਫਾਰਮਰ ਚੀਫ ਮਿਨਿਸਟਰ, ਫਿਰ ਧੀਮਾਨ ਸਾਹਿਬ ਜਿਹੜੇ ਸੁਨਾਮ ਤੋਂ ਇਲੈਕਸ਼ਨ ਲੜੇ ਨੇ ਨੌਜਵਾਨ। ਇੱਦਾਂ ਕਰਕੇ ਸਾਡਾ ਕੈਂਪੇਨ ਜਿਹੜਾ ਉੱਠ ਰਿਹਾ ਵਾ। ਔਰ ਮੈਂ ਤੁਹਾਨੂੰ ਫਿਰ ਕਹਿਣਾ ਵਾ ਕਿ ਉਸ ਵਾਹਿਗੁਰੂ ਦੀ ਦੇਣ ਤੇ ਜਾਂ ਪੰਜਾਬ ਦੇ ਤੇ ਸੰਗਰੂਰ ਦੇ ਲੋਕਾਂ ਦੀ ਫਰਾਖ ਦਿਲੀ ਆ ਜਿਹੜਾ ਉਹ ਮੈਨੂੰ ਇਸ ਵੱਡੇ ਪੱਧਰ ਤੇ ਸਪੋਰਟ ਕਰ ਰਿਹਾ।
ਸੰਗਰੂਰ ਪਾਰਲੀਮਾਨੀ ਹਲਕੇ ਵਿੱਚੋਂ ਕਾਂਗਰਸ ਪਾਰਟੀ ਵੱਲੋਂ ਜਿਨ੍ਹਾਂ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਪੰਜਾਬ ਦੀ ਨਿਧੜਕ ਨਿਡਰ ਆਵਾਜ਼ ਨੇ ਔਰ ਜਿਨ੍ਹਾਂ ਨੇ ਸਦਾ ਸਦਾ ਹੱਕ ਸੱਚ ਦਾ ਪਹਿਰਾ ਦਿੱਤਾ ਹੈ ਔਰ ਪੰਜਾਬ ਦੇ ਮਸਲਿਆਂ ਨੂੰ ਦੁਨੀਆ ਭਰ 'ਚ ਬੁਲੰਦੀਆਂ ਤੇ ਪਹੁੰਚਾਇਆ ਹੈ, ਦੁਨੀਆ ਭਰ ਦੇ ਲੋਕਾਂ ਨੂੰ ਤੱਕ ਪੰਜਾਬ ਦੇ ਮਸਲੇ ਲੈ ਕੇ ਗਏ ਨੇ। ਔਰ ਪੰਜਾਬ ਵਿੱਚ ਚਾਹੇ ਇੱਕ ਸਰਕਾਰ ਕਿਸੇ ਦੀ ਵੀ ਕਿਉਂ ਨਾ ਰਹੀ ਹੋਵੇ, ਲਗਾਤਾਰ ਸਹੀ ਗੱਲ ਤੇ ਸਟੈਂਡ ਲੈ ਕੇ ਆਪਣੇ ਉੱਤੇ ਅਨੇਕਾਂ ਕਸ਼ਟ ਝੱਲ ਕੇ ਵੀ, ਜੇਲ੍ਹਾਂ ਝੱਲ ਕੇ ਵੀ ਪੰਜਾਬ ਦੀ ਜੋ ਆਵਾਜ਼ ਨੂੰ ਬੁਲੰਦ ਕੀਤਾ ਹੈਗਾ, ਸਾਰਾ ਪੰਜਾਬ ਉਹਨਾਂ ਦਾ ਰਿਣੀ ਹੈਗਾ। ਮੈਨੂੰ ਇਸ ਗੱਲ ਤੇ ਬਹੁਤ ਖੁਸ਼ੀ ਹੈ, ਕਾਂਗਰਸ ਹਾਈ ਕਮਾਂਡ ਨੇ ਉਹਨਾਂ ਦੀ ਜੋ ਪੰਜਾਬ ਪ੍ਰਤੀ, ਉਹਨਾਂ ਦੀ ਜੋ ਜਮਹੂਰੀਅਤ ਪ੍ਰਤੀ, ਉਹਨਾਂ ਦੀ ਜੋ ਲੋਕਾਂ ਦੇ ਪੰਜਾਬ ਦੇ ਭਲੇ ਲਈ ਪ੍ਰਤੀਬੱਧਤਾ ਹੈਗੀ ਹੈ, ਕਾਂਗਰਸ ਪਾਰਟੀ ਲਈ ਪ੍ਰਤੀਬੱਧਤਾ ਹੈਗੀ ਹੈ, ਯੋਗਦਾਨ ਹੈ, ਉਹਦੀ ਸ਼ਨਾਖਤ ਕਰਦੇ ਹੋਏ ਉਹਨਾਂ ਨੇ ਹਲਕਾ ਸੰਗਰੂਰ ਤੋਂ, ਜਿਹੜਾ ਕਿ ਮੁੱਖ ਮੰਤਰੀ ਦਾ, ਜਿਹਨੂੰ ਕਹਿੰਦੇ ਕਿ ਮੇਰਾ ਇਹ ਹੋਮ ਡਿਸਟ੍ਰਿਕਟ ਹੈਗਾ ਹੈ, ਮੇਰਾ ਇਹ ਪੇਕਾ ਪਿੰਡ ਹੈਗਾ ਹੈ, ਜਾਂ ਮੇਰਾ ਇਹ ਮਤਲਬ ਸਾਡੀ ਜੱਦੀ ਪਿੰਡ ਹੈਗਾ ਹੈ, ਉਹ ਉਸ ਉਸ ਇਲਾਕੇ ਵਿੱਚ ਇਹਨਾਂ ਨੂੰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਮਾਣ ਬਖਸ਼ਿਆ ਹੈਗਾ। ਔਰ ਮੈਂ ਪੱਕੇ ਯਕੀਨ ਨਾਲ ਕਹਿ ਸਕਦਾ ਕਿ ਖਹਿਰਾ ਸਾਹਿਬ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਤਕੜੇ ਮਾਰਜਨ ਨਾਲ ਸ਼ਿਕਸਤ ਦੇ ਕੇ ਕਾਂਗਰਸ ਪਾਰਟੀ ਦੇ ਲਈ ਇਹ ਸੀਟ ਜਿੱਤ ਕੇ ਸ੍ਰੀ ਰਾਹੁਲ ਗਾਂਧੀ ਜੀ ਦੀ ਤੇ ਕੇਂਦਰੀ ਹਾਈ ਕਮਾਂਡ ਦੀ ਝੋਲੀ 'ਚ ਪਾਉਣਗੇ, ਤਾਂ ਜੋ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜੀ ਕੇਂਦਰ 'ਚ ਜੋ ਜੋ- ਜੋ ਜਾਬਰ ਸੱਤਾ ਹੈਗੀ, ਜੋ ਇੱਕ ਦੇਸ਼ ਨੂੰ ਧੱਕ ਧੱਕ ਕੇ ਜਮਹੂਰੀਅਤ ਖਤਮ ਕਰਨ ਵੱਲ ਜਾ ਰਹੀ ਹੈ, ਧਰਮ ਨਿਰਪੱਖ ਚਰਿੱਤਰ ਖਤਮ ਕਰਨ ਵੱਲ ਜਾ ਰਹੀ ਹੈ, ਸੰਵਿਧਾਨ ਨੂੰ ਖਤਮ ਕਰਨ ਵੱਲ ਜਾ ਰਹੀ ਹੈ, ਜਮਹੂਰੀ ਸੰਸਥਾਵਾਂ ਉਹਨਾਂ ਨੂੰ ਖਤਮ ਕਰਨ ਵੱਲ ਜਾ ਰਹੀ ਹੈ ਔਰ ਦੇਸ਼ ਨੂੰ ਇੱਕ ਅਜਿਹੇ ਹਨੇਰੀ ਗਲੀ ਗਲੀ ਧੱਕ ਰਹੀ ਹੈਗੀ ਹੈ, ਉਸ ਤੋਂ ਬਚਾਉਣ ਵਿੱਚ ਖਹਿਰਾ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਜਾਂ ਪਟਿਆਲੇ ਮੇਰੀ ਸੀਟ ਹੈਗੀ ਹੈ, ਆਪਾਂ ਸਾਰੇ ਰਲ ਮਿਲ ਕੇ ਜਿੱਤ ਕੇ ਅਸੀਂ ਹਿੰਦੁਸਤਾਨ ਦੀ ਜਿਹੜੀ ਸਿਆਸੀ ਫਿਜ਼ਾ ਹੈਗੀ ਹੈ, ਆਰਥਿਕ ਫਿਜ਼ਾ ਹੈਗੀ ਹੈ, ਸਮਾਜਿਕ ਫਿਜ਼ਾ ਹੈਗੀ, ਉਹ 'ਚ ਇਨਕਲਾਬੀ ਤਬਦੀਲੀ ਲਿਆਵਾਂਗੇ ਔਰ ਕਿਸਾਨਾਂ, ਨੌਜਵਾਨਾਂ ਤੇ ਹੋਰ ਜਿਹੜੇ ਵੰਚਿਤ ਵਰਗ ਨੇ, ਉਹਨਾਂ ਦੇ ਮਸਲਿਆਂ ਨੂੰ ਹੱਲ ਕਰਦੇ ਹੋਏ ਇੱਕ ਸੁਨੱਖਾ ਸੋਹਣਾ ਹਿੰਦੁਸਤਾਨ ਬਣਾਉਣ 'ਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਸੰਗਰੂਰ ਜਾਂਦੇ ਹੋਏ ਪਟਿਆਲਾ ਰੁਕਣ ਤੇ ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ, ਜਿਹੜੇ ਕਿ ਆਵਾਜ਼ੇ ਪੰਜਾਬ ਨੇ, ਬੜਾ ਬਹੁਤ ਘੱਟ ਲੋਕਾਂ ਨੂੰ ਇਹ ਫਤਵਾ ਮਿਲਿਆ ਆਵਾਜ਼ੇ ਪੰਜਾਬ ਦਾ, ਇਹ ਕਿਸੇ ਵੇਲੇ ਕਿਸੇ ਹੋਰ ਕੋਲ ਸੀਗਾ, ਪਰ ਪਿਛਲੇ ਦਹਾਕੇ ਤੋਂ ਵੱਧ ਸਮੇਂ ਤੋਂ ਜਦੋਂ ਤੱਕ ਮੈਂ ਸਰਗਰਮ ਰਾਜਨੀਤੀ 'ਚ ਆਇਆ, ਮੈਂ ਲਗਾਤਾਰ ਇਹਨਾਂ ਦੀ ਜਿਹੜੀ ਇਹ ਜਿਹੜਾ ਇਹ ਗੁਣ ਹੈਗਾ, ਜਿਹੜੀ ਇਹਨਾਂ ਦੀ ਇੱਕ ਇੱਕ ਸ਼ਕਤੀ, ਜਿਹੜੀ ਕਪੈਸਿਟੀ ਹੈਗੀ ਹੈ, ਉਹਦਾ ਮੈਂ ਦਾਦ ਦਿੰਦਾ ਹੈਗਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਤਾਂ ਜ਼ਿੰਦਗੀ ਇਹ ਪੰਜਾਬ ਲਈ, ਜਮਹੂਰੀਅਤ ਲਈ, ਲੋਕਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਰਹਿਣਗੇ ਤੇ ਇਸ ਤਰ੍ਹਾਂ ਜਿੱਤਾਂ ਪ੍ਰਾਪਤ ਕਰਕੇ ਦੇਸ਼ ਦੀ ਤੇ ਪੰਜਾਬ ਦੀ ਸੇਵਾ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਕਿਸਾਨ ਫਿਰ ਮੁੜ ਕੇ ਰੇਲਵੇ ਟਰੈਕ ਤੇ ਬਹਿ ਗਏ ਆ, ਨੁਕਸਾਨ ਹੋ ਰਿਹਾ ਲੋਕਾਂ ਦੀਆਂ, ਟ੍ਰੇਨਾਂ ਬੰਦ ਹੋ ਗਈਆਂ, ਕਿੱਦਾਂ ਦੇਖਦੇ ਹੋ ਇਹਨੂੰ?
ਹਾਂਜੀ, ਬਿਲਕੁਲ ਜੀ, ਕਿਉਂਕਿ ਕਿਸਾਨਾਂ ਦੇ ਮਸਲੇ ਅਣਸੁਲਝੇ ਪਏ ਹੈਗੇ ਆ, ਬੜੇ ਲੰਮੇ ਸਮੇਂ ਤੋਂ ਅਣਸੁਲਝੇ ਪਏ ਹੈਗੇ। ਜਿਹੜੇ ਜਦੋਂ ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ ਸੀਗੇ, ਜਦੋਂ ਵਾਅਦੇ ਕੀਤੇ ਸੀਗੇ, ਉਹ ਵਾਅਦੇ ਪੂਰੇ ਨਹੀਂ ਕੀਤੇ। ਐਮਐਸਪੀ ਤੇ ਕਾਨੂੰਨੀ ਗਰੰਟੀ ਕਾਂਗਰਸ ਨੇ ਕਿਹਾ ਕਿ ਅਸੀਂ ਦੇਵਾਂਗੇ ਐਮਐਸਪੀ, ਪਰ ਇਹਨਾਂ ਨੇ ਹੁਣ ਤੱਕ ਨਹੀਂ ਇਸ ਬਾਰੇ ਫੈਸਲਾ ਕੀਤਾ। ਟੈਨੀ ਮਿਸ਼ਰਾ, ਜਿਹੜੇ ਕਿਸਾਨ ਜਿਹਦੇ ਮੁੰਡੇ ਨੇ ਕਿਸਾਨ ਦਰੜ ਕੇ ਮਾਰਤੇ ਹੈਗਾ, ਉਹਨੂੰ ਫਿਰ ਮੁੜ ਕੇ ਟਿਕਟ ਦੇ ਦਿੱਤੀ ਗਈ ਹੈਗੀ ਹੈ। ਬਾਕੀ ਕਿਸਾਨਾਂ ਦਾ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈਗੀ ਹੈ, ਜਿਹੜਾ ਕਿਸਾਨੀ ਘਾਟੇ ਘਾਟੇ ਬੰਦਾ ਸੌਦਾ ਹੈਗਾ, ਕਿਸਾਨੀ ਨੂੰ ਸਾਹ ਦੇਣ ਲਈ, ਉਹਨੂੰ ਰਾਹਤ ਦੇਣ ਲਈ ਭਾਜਪਾ ਸਰਕਾਰ ਨੇ ਕੁਛ ਨਹੀਂ ਕੀਤਾ। ਥੁੱਕ ਨਾਲ ਬੜੇ ਪਕਾਏ ਹੈ, ਆਮਦਨ ਦੁੱਗਣੀ ਕਰ ਦਿਆਂਗੇ, ਆਮਦਨ ਦੁੱਗਣੀ ਕੀ ਆਮਦਨ ਘਟੀ ਹੈਗੀ ਹੈ। ਕਿਸਾਨ ਖੁਦਕਸ਼ੀਆਂ ਸਾਰੇ ਹਿੰਦੁਸਤਾਨ 'ਚ ਲਗਾਤਾਰ ਜਾਰੀ ਨੇ। ਪੰਜਾਬ 'ਚ ਵੀ ਕਿਸੇ ਨਾ ਕਿਸੇ ਕੋਨੇ ਤੋਂ ਅਖਬਾਰ ਦੇ ਕਿਸੇ ਖੂੰਜੇ 'ਚ ਰੋਜ਼ ਇੱਕ ਜਾਂ ਦੋ ਕਿਸਾਨਾਂ ਦੇ ਆਤਮ ਹੱਤਿਆ ਕਰਨ ਦੀ ਖਬਰ ਛਪਦੀ ਹੈਗੀ ਹੈ।
ਨਸ਼ੇ ਨੂੰ ਲੈ ਕੇ ਨੌਜਵਾਨ ਮਰ ਰਹੇ ਆ ਜੀ।
ਬਿਲਕੁਲ, ਨਸ਼ਾ ਮਾਫੀਆ ਨਸ਼ਾ ਮਾਫੀਆ ਅੱਗੇ ਨਾਲੋਂ ਵਧਿਆ ਹੈਗਾ ਹੈ। ਇਹ ਘਰ ਘਰ ਦੀ ਆਵਾਜ਼ ਹੈ, ਪਿੰਡ ਪਿੰਡ ਦੀ ਆਵਾਜ਼ ਹੈ ਕਿ ਨਸ਼ਾ ਹੁਣ ਹੋਮ ਡਿਲੀਵਰੀ ਤੱਕ ਨੌਬਤ ਪੁੱਜੀ ਪਈ ਹੈ। ਉਹ ਸਰਕਾਰ ਜਿਹੜੀ ਤਿੰਨ ਮਹੀਨੇ ਨਸ਼ਾ ਖਤਮ ਕਰਨ ਦੀ ਦੌਂਗੇ ਜੇ ਮਾਰਦੀ ਸੀਗੀ, ਅੱਜ ਉਹ ਬੇਵਸ ਨਜ਼ਰ ਆ ਰਹੀ ਹੈਗੀ ਹੈ ਔਰ ਇਸ ਬਾਰੇ ਚੁੱਪ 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 ਧਾਰੀ ਬੈਠੀ ਹੈਗੀ ਹੈ। ਜਿੰਨੀਆਂ ਰਿਪੋਰਟਾਂ ਨਸ਼ੇ ਬਾਰੇ, ਉਹ ਨਸ਼ਰ ਨਹੀਂ ਕਰ ਰਹੀ ਜਾਂ ਉਹਨਾਂ ਦੇ ਉਹਨੂੰ ਅੱਗੇ ਤੋਰ ਨਹੀਂ ਰਹੀ। ਕਿਉਂ ਨਹੀਂ, ਮੈਂ ਫੀਮ ਦੀ ਖੇਤੀ ਦੀ ਗੱਲ ਨਹੀਂ ਸੀ ਕੀਤੀ, ਮੈਂ N D P S amendment bill ਦੀ ਗੱਲ ਕੀਤੀ ਸੀ ਕਿ ਜਿਹੜੇ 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 ਨਸ਼ੇ ਨੇ ਪੰਜਾਬ ਦੇ ਰਵਾਇਤੀ ਨਸ਼ੇ, ਚਾਹੇ ਉਹ ਫੀਮ ਹੈ, ਚਾਹੇ ਉਹ ਭੁੱਕੀ ਹੈ, ਚਾਹੇ ਉਹ ਭੰਗ ਹੈਗਾ, ਇਹ ਘਾਤਕ ਨਹੀਂ ਹੈਗੇ।
ਤੁਸੀਂ ਫੀਮ ਦੀ ਖੇਤੀ ਦੀ ਗੱਲ ਕੀਤੀ ਸੀ ਸਰ।
ਪੰਜਾਬ ਹਜ਼ਾਰਾਂ ਸਾਲ ਤੋਂ ਇੱਕ ਨਿਸ਼ਚਿਤ ਮਾਤਰਾ 'ਚ ਇਹ ਨਸ਼ੇ ਵਰਤਦਾ ਆ ਰਿਹਾ ਸੀਗਾ। ਜਦ ਤੱਕ ਇਹ ਨਸ਼ੇ ਸੀਗੇ, ਪੰਜਾਬ 'ਚ ਇੱਕ ਵੀ ਮੌਤ ਨਹੀਂ ਸੀ ਹੋਈ। ਮੈਨੂੰ ਕੋਈ ਡਾਟਾ ਗਿਣਾ ਦੇਵੇ ਕਿ ਪੰਜਾਬ 'ਚ ਕਦੀ ਸਨ ਨੱਬੇ ਤੋਂ ਪਹਿਲਾਂ ਕੋਈ ਬੰਦਾ ਨਸ਼ੇ ਨਾਲ ਮਰਦਾ ਸੀਗਾ? ਨਹੀਂ ਮਰਦਾ ਸੀਗਾ। ਇਹ ਨਸ਼ੇ ਮਾੜੇ ਬੜੇ ਹੀ ਉਦੋਂ ਹੈਗਾ ਜਦੋਂ ਫੀਮ ਭੁੱਕੀ ਦੇ ਬੈਨ ਲੱਗਿਆ, ਉਹਨਾਂ ਨੂੰ ਅਪਰਾਧੀ ਘੋਸ਼ਿਤ ਕਰ ਦਿੱਤਾ। ਮੈਂ ਬਿੱਲ ਪੇਸ਼ ਕੀਤਾ ਕਿ ਉਹ ਅਪਰਾਧੀ ਨਹੀਂ ਹੈਗੇ ਆ, ਉਹ ਬਿਮਾਰ ਨੇ, ਉਹਨਾਂ ਦਾ ਇਲਾਜ ਹੋਣਾ ਚਾਹੀਦਾ। ਔਰ ਜਦ ਤੱਕ ਅਸੀਂ ਉਹਨਾਂ ਦੇ ਮੁਕੰਮਲ ਵਸੇਵੇ ਦਾ ਇੰਤਜ਼ਾਮ ਨਹੀਂ ਕਰਦੇ, ਰੁਜ਼ਗਾਰ ਦਾ ਇੰਤਜ਼ਾਮ ਨਹੀਂ ਕਰਦੇ, ਸ਼ਾਮ ਨੂੰ ਈਵਨਿੰਗ ਮੈਨੇਜਮੈਂਟ ਪਿੰਡਾਂ ਸ਼ੁਰੂ ਨਹੀਂ ਕਰਦੇ ਕਮੇਟੀਆਂ ਬਣਾ ਕੇ, ਉਦੋਂ ਤੱਕ ਉਹਨਾਂ ਨੂੰ ਲੋੜ ਦੇ ਮੁਤਾਬਕ, ਜਿਵੇਂ ਅਮਰੀਕਾ ਨੇ ਕੀਤਾ, ਕੈਨੇਡਾ ਨੇ ਕੀਤਾ, ਉਹਨਾਂ ਨੇ ਲਿਬਰਲ ਪਾਲਿਸੀ ਬਣਾ ਲਈ ਨਸ਼ਿਆਂ ਬਾਰੇ। ਦੁਨੀਆ ਦੇ ਬਤਾਲੀ ਮੁਲਕਾਂ ਨੇ ਆਪਣੀ ਨਸ਼ਾ ਨੀਤੀ ਬਦਲੀ ਹੈਗੀ ਹੈ। ਅਮਰੀਕਾ ਇੱਕ ਹੈਗਾ, ਅਮਰੀਕਾ ਨੇ ਇਹ ਇਹ ਕਾਨੂੰਨ ਬਤਾਲੀ ਸੂਬਿਆਂ ਨੇ ਪਾਸ ਕਰਤੇ, ਅਖੀਰਲਾ ਸੂਬਾ ਕੈਲੀਫੋਰਨੀਆ, ਕਿ ਜਿਹੜਾ ਬੰਦਾ ਭੰਗ ਵਰਤਦਾ ਹੈਗਾ ਉਸ ਬੰਦੇ ਨੂੰ ਘਰ ਦੇ ਪਿਛਵਾੜੇ 'ਚ ਪੰਜ ਤੋਂ ਪੈਂਤੀ ਬੂਟੇ ਭੰਗ ਨੂੰ ਭੰਗ ਦੀ ਲਾ ਦੀ ਇਜਾਜ਼ਤ ਹੈ, ਕਾਨੂੰਨੀ ਤੌਰ ਤੇ ਇਜਾਜ਼ਤ ਹੈ। ਮੈਂ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਇੰਜ ਕਰੋ, ਜਿਹੜੇ ਰਜਿਸਟਰੀ ਬਣਾਓ ਤੇ ਦੇਖੋ ਕਿਹੜੇ ਬੰਦਿਆਂ ਨੂੰ ਫੀਮ ਭੁੱਕੀ ਦੀ ਆਦਤ ਹੈਗੀ ਹੈ, ਉਹ ਫਸ ਫਸ ਚੁੱਕੇ ਨੇ, ਤੇ ਉਹਨਾਂ ਨੂੰ ਕਹੋ ਕਿ ਸਰਪੰਚ ਦੀ ਨਿਗਰਾਨੀ ਹੇਠ, ਤਹਿਸੀਲਦਾਰ ਦੀ ਨਿਗਰਾਨੀ ਹੇਠ ਹਰ ਬੰਦੇ ਨੂੰ ਦਸ ਤੋਂ ਲੈ ਕੇ ਪੰਜਾਹ ਬੂਟੇ ਤੁਸੀਂ ਪੋਸਤ ਦੇ ਲਾਉਣ ਦੀ ਇਜਾਜ਼ਤ ਦਿਓ। ਉਹ ਮਫਾ ਜਿਹੜਾ ਮਾਫੀਆ ਹੈਗਾ ਹਫ਼ਤੇ 'ਚ ਮਰ ਜਾਊਗਾ ਸਾਰਾ ਮਾਫੀਆ। ਸੋ ਉੱਥੋਂ ਸ਼ੁਰੂ ਹੋ ਕੇ ਫਿਰ ਮਾੜੇ ਨਸ਼ਿਆਂ ਵੱਲ ਜਾਂਦਾ ਹੈਗਾ। ਪੰਜਾਬ 'ਚ ਮਾੜੇ ਨਸ਼ੇ ਬੜੇ ਉਦੋਂ ਹੈਗੇ ਹੈ ਜਦੋਂ ਫੀਮ ਭੁੱਕੀ ਬੰਦ ਹੋਈ ਹੈ, ਉਸ ਤੋਂ ਪਹਿਲਾਂ ਮਾੜੇ ਨਸ਼ੇ ਨਹੀਂ ਸੀਗੇ। ਘਾਤ ਇਹ ਗੈਰ ਘਾਤਕ ਨਸ਼ੇ ਹੈਗੇ ਆ। ਫੀਮ ਭੁੱਕੀ ਖਾ ਕੇ ਬੰਦਾ ਰੰਬਾ ਪਾਲਦਾ, ਕਹੀ ਪਾਲਦਾ ਹੈਗਾ, ਸ਼ਰਾਬ ਪੀ ਕੇ ਐਕਸੀਡੈਂਟ ਹੁੰਦੇ ਹੈਗੇ ਆ, ਘਰੇਲੂ ਹਿੰਸਾ ਹੁੰਦੀ ਹੈਗੀ ਹੈ, ਸੜਕਾਂ ਦੇ ਰੋਡ ਰੇਜ ਇਵੈਂਟਸ ਹੁੰਦੀਆਂ ਹੈਗੀਆਂ। ਪਰ ਜਦ ਕਿ ਫੀਮ ਭੁੱਕੀ ਵਾਲਾ ਬੰਦਾ ਸਾਊ ਨਸ਼ਾ, ਕਮਾਊ ਨਸ਼ਾ ਹੈਗਾ, ਉਹਨੂੰ ਸਰਕਾਰ ਆਪਣੇ ਕੰਟਰੋਲ ਹੇਠ ਲੈ ਕੇ ਤਾਂ ਕਿ ਗਲਤ ਹੱਥਾਂ ਨਾ ਜਾਵੇ, ਮਾਫੀਆ ਕੋਲੋਂ ਨਿਕਲੇ, ਉਹ ਉਹਨੂੰ ਬੂਟੇ ਲਾਉਣ ਦੀ ਇਜਾਜ਼ਤ ਦਿਓ, ਚਾਹੇ ਅਗਲਾ ਭੁਰਜੀ ਬਣਾਵੇ, ਚਾਹੇ ਕੁੱਟ ਕੇ ਚੂਰਾ ਬਣਾ ਕੇ ਭੁੱਕੀ ਬਣਾ ਲਵੇ, ਚਾਹੇ ਉਹ ਡੋਡੇ ਚੋਂ ਫੀਮ ਕੱਢ ਲਵੇ, ਆਪਣੇ ਸਾਲ ਦੀ ਵਰਤੋਂ ਕੱਢ ਲਵੇ, ਸਾਰਾ ਮਾਫੀਆ ਮਰ ਜਾਊਗਾ, ਸਾਰੇ ਮਾੜੇ ਨਸ਼ੇ ਮਰ ਜਾਣਗੇ।